ਮੈਂ ਲੜਾਈ ਦੇ ਹੱਕ 'ਚ ਨਹੀਂ ਗਾ। ਨੁਕਸਾਨ ਹੋਊਗਾ ਤਾਂ ਦੋਵੇਂ ਮੁਲਕਾਂ ਦਾ ਹੋਊਗਾ। ਜੇ ਕਿਸੇ ਨੇ ਕੋਈ ਆਪਣਾ ਗਲਤ ਕੰਮ ਕੀਤਾ ਹੈ, ਉਹਨੂੰ ਪਿੰਨ ਪੁਆਇੰਟ ਕਰਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸ਼ੁਰੂਆਤ ਉਹਨਾਂ ਨੇ ਕਰਤੀ ਹੈ, ਪਾਕਿਸਤਾਨ ਵਾਲੇ ਕਹਿੰਦੇ ਸੀ ਬਦਲਾ ਲੈਣਾ।
ਜੇ ਉਹਨਾਂ ਨੇ ਕੋਈ ਕਾਊਂਟਰ ਅਟੈਕ ਕੀਤਾ, ਫਿਰ ਤਾਂ ਆਪਣਾ ਇਹ ਹੈ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਆਪਣਾ ਫਰਜ਼ ਬਣਦਾ ਤੇ ਦੇਣਾ ਵੀ ਚਾਹੀਦਾ ਹੈ। ਜੇ ਇਵੇਂ ਹਾਲਾਤ ਰਹੇ ਤੇ ਸਾਨੂੰ ਵੀ ਇੱਥੋਂ ਸਾਰਿਆਂ ਨੂੰ ਸ਼ਿਫਟ ਕਰਨਾ ਪਊਗਾ।
ਜਿਵੇਂ ਪਹਿਲਾਂ ਲੜਾਈਆਂ ਸੀਗੀਆਂ ਜਾਂ ਹੁਣ ਦੀ ਲੜਾਈ ਹੈ, ਕਿੰਨੀ ਕੁ ਤਬਦੀਲੀ ਆਈ ਹੈ?
ਦੋਵਾਂ ਮੁਲਕਾਂ ਕੋਲ ਟੈਕਨੋਲੋਜੀ ਬਹੁਤ ਬਿਹਤਰੀਨ ਆ ਗਈਆਂ ਨੇ। ਹੁਣ ਲੜਾਈ ਉਹ ਵਾਲੀ ਘੱਟ ਹੋਊਗੀ ਕਿ ਹੱਥੋਂ ਪਾਈ ਹੋ ਰਹੇ ਨੇ ਜਾ ਕੇ ਜਾਂ ਬੈਨਟਸ ਨਾਲ ਲੜ ਰਹੇ ਨੇ। ਹੁਣ ਤੇ ਮਿਜ਼ਾਈਲਸ ਆ ਗਈਆਂ ਨੇ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਇਰਤਾ ਭਰਿਆ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਭਾਰਤ ਵੱਲੋਂ ਵੀ ਆਪਰੇਸ਼ਨ ਸਿੰਦੂਰ ਚਲਾਇਆ ਗਿਆ। ਹਾਲਾਂਕਿ ਹੁਣ ਤੱਕ ਜਿਹੜੇ ਪੰਜਾਬ ਔਰ ਜੰਮੂ ਜਿਸ ਤਰੀਕੇ ਦੇ ਨਾਲ ਬਾਰਡਰ ਨਾਲ ਲੱਗਦੇ ਨੇ, ਉਹਨਾਂ ਲੋਕਾਂ ਦੇ ਵਿੱਚ ਸਹਿਮ ਹੈ ਔਰ ਫਿਰੋਜ਼ਪੁਰ ਇਸ ਸਮੇਂ ਮੌਜੂਦ ਹੈ ਔਰ ਲਾਗੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮਾਨ ਲੋਕਾਂ ਨੇ ਕੱਢਣਾ ਸ਼ੁਰੂ ਕੀਤਾ। ਤਾਂ ਹਾਲਾਂਕਿ ਹਰੇਕ ਉਹ ਸਟੀਕ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ, ਜਿਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ। Retired major mister H S Bhullar ਸਾਡੇ ਨਾਲ ਨੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਵੀ ਲੜਾਈ ਜੇਕਰ ਸ਼ੁਰੂ ਹੁੰਦੀ ਹੈ ਤਾਂ ਨੁਕਸਾਨ ਕਿਸ ਦਾ ਹੈ ਔਰ ਹੋਣੀ ਚਾਹੀਦੀ ਹੈ ਜਾਂ ਨਹੀਂ?
ਫਰੈਂਕਲੀ ਟੈਲਿੰਗ you, ਮੈਂ ਲੜਾਈ ਦੇ ਹੱਕ 'ਚ ਨਹੀਂ ਗਾ। ਨੁਕਸਾਨ ਹੋਊਗਾ ਤਾਂ ਦੋਵੇਂ ਮੁਲਕਾਂ ਦਾ ਹੋਊਗਾ। ਬੱਚੇ ਉੱਧਰੋਂ ਵੀ ਮਰਨਗੇ, ਬੱਚੇ ਇੱਧਰੋਂ ਵੀ ਮਰਨਗੇ। ਮੈਂ ਤੇ ਇਸ ਓਪੀਨੀਅਨ ਦਾ ਹਾਂ, ਜੇ ਕਿਸੇ ਨੇ ਕੋਈ ਆਪਣਾ ਗਲਤ ਕੰਮ ਕੀਤਾ ਹੈ, ਉਹਨੂੰ ਪਿੰਨ ਪੁਆਇੰਟ ਕਰਕੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਆਪਾਂ ਨੂੰ ਇਜ਼ਰਾਈਲ ਵਾਂਗੂ ਕੋਈ ਇਹੋ ਜਿਹੇ ਐਕਸ਼ਨ ਕਰਨੇ ਚਾਹੀਦੇ ਨੇ, ਜਿਹਨੇ ਕੀਤਾ, ਕਰਵਾਇਆ ਜਾਂ ਜਿਹੜੀ ਸਾਜ਼ਿਸ਼ ਹੈ, ਉਹਨੂੰ ਖਤਮ ਕੀਤਾ ਜਾਏ।
ਔਰ ਦੂਸਰੇ ਪਾਸੇ ਜਿਵੇਂ ਹੁਣ ਅੰਮ੍ਰਿਤਸਰ ਦੇ ਵਿੱਚ ਰਾਤੀ ਮਿਜ਼ਾਈਲ ਮਿਲੀ ਹੈ ਇੱਕ ਡਿਸਟਰੋਏ ਕੀਤੀ ਹੋਈ, ਹੁਸ਼ਿਆਰਪੁਰ ਦੇ ਦਸੂਹਾ 'ਚ ਮਿਲੀ ਹੈ, ਉਸ ਤੋਂ ਸਿੱਧ ਹੁੰਦਾ ਵੀ ਸ਼ੁਰੂਆਤ ਉਹਨਾਂ ਨੇ ਕਰਤੀ ਹੈ।
ਜੀ।
ਪਾਕਿਸਤਾਨ ਵਾਲੇ ਕਹਿੰਦੇ ਸੀ ਬਦਲਾ ਲੈਣਾ, ਉਧਰੋਂ ਭਾਰਤ ਕਹਿੰਦਾ ਅਸੀਂ ਬਦਲਾ ਲੈਣਾ ਹੈ। ਇਹ ਸ਼ੁਰੂਆਤ ਤੁਹਾਨੂੰ ਲੱਗਦਾ ਹੋ ਗਈ ਹੈ?
ਜੇ ਉਹਨਾਂ ਨੇ ਕੋਈ ਕਾਊਂਟਰ ਅਟੈਕ ਕੀਤਾ, ਫਿਰ ਤਾਂ ਆਪਣਾ ਇਹ ਹੈ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਆਪਣਾ ਫਰਜ਼ ਬਣਦਾ ਤੇ ਦੇਣਾ ਵੀ ਚਾਹੀਦਾ ਹੈ। ਇੱਕ ਤੇ ਗਲਤੀ ਕਰ ਰਹੇ ਨੇ ਤੇ ਉੱਤੇ ਮਿਜ਼ਾਈਲ ਅਟੈਕ ਕਰ ਰਹੇ ਨੇ, it's very bad. ਆਪਾਂ ਨੂੰ
ਔਰ ਜਿਸ ਤਰੀਕੇ ਦੇ ਨਾਲ ਮੇਜਰ ਸਾਹਿਬ, ਲੋਕੀ ਹੁਣ ਫਿਰੋਜ਼ਪੁਰ ਦੇ ਨਾਲ ਲੱਗਦੇ ਬਾਰਡਰ ਨੇ, ਜਿਵੇਂ ਹੁਸੈਨੀ ਵਾਲਾ ਬਾਰਡਰ, ਉੱਥੋਂ ਸਮਾਨ ਕੱਢਣਾ ਸ਼ੁਰੂ ਕਰਤਾ ਹੈ।
ਜੀ ਜੀ।
ਉਸੇ ਤਰੀਕੇ ਦੇ ਨਾਲ ਫਾਜ਼ਿਲਕਾ ਦੇ ਲਾਗੇ ਕਈ ਪਿੰਡ ਨੇ ਜਿਹੜੇ ਬਿਲਕੁਲ ਨਾਲ ਫੈਂਸਿੰਗ ਦੇ ਲੱਗਦੇ ਨੇ, ਉਹਨਾਂ ਨੇ ਆਪਣਾ ਸਮਾਨ ਕੱਢਣਾ ਸ਼ੁਰੂ ਕਰਤਾ, ਉੱਥੋਂ ਮੂਵ ਹੋ ਗਏ ਨੇ।
ਜੀ।
ਔਰ ਲੋਕਾਂ ਦਾ ਕਹਿਣਾ ਹੈ ਵੀ ਸਾਡੇ ਬੱਚੇ ਇੱਥੋਂ ਛੱਡ ਕੇ ਜਾ ਰਹੇ ਨੇ। ਅਸਲ 'ਚ ਤੁਹਾਨੂੰ ਲੱਗਦਾ ਉਹਨਾਂ ਦਾ ਕੀ ਕਸੂਰ ਹੈ ਇਸ ਸਾਰੇ ਦੇ ਵਿਚਕਾਰ ਵੀ ਉਹਨਾਂ ਨੂੰ ਹਰੇਕ ਵਾਰ ਅਜਿਹਾ ਜਦੋਂ ਮਾਹੌਲ ਆਉਂਦਾ ਛੱਡ ਕੇ ਜਾਣਾ ਪੈਂਦਾ?
ਬਿਲਕੁਲ ਜੀ, ਇਹ ਜਿਹੜੇ ਬਾਰਡਰ ਤੇ ਪਿੰਡ ਵਸੇ ਨੇ, ਇਹਨਾਂ ਦਾ ਹਰ ਤਰੀਕੇ ਨਾਲ ਨੁਕਸਾਨ ਹੁੰਦਾ ਹੈ। ਲੜਾਈ ਦਾ ਮਾਹੌਲ ਬਣ ਜੇ ਤਾਂ ਨੁਕਸਾਨ ਹੈ, ਫਲੱਡਸ ਆ ਜਾਣ ਤਾਂ ਨੁਕਸਾਨ ਹੈ। ਜੇ ਉਹ ਹੁਣ ਮਾਹੌਲ ਬਣਿਆ ਹੋਇਆ, ਪਿੰਡ ਛੱਡ ਕੇ ਜਾ ਰਹੇ ਨੇ, ਬੱਚਿਆਂ ਦੇ ਸਕੂਲ ਬੰਦ ਹੋ ਰਹੇ ਨੇ, ਨੁਕਸਾਨ ਤੇ ਹੈ। ਫਿਲਹਾਲ ਤੇ ਜਿਹੜੇ ਪਿੰਡ ਖਾਲੀ ਹੋ ਰਹੇ ਨੇ ਅਕ੍ਰੋਸ ਦਾ ਸਤਲੁਜ ਰਿਵਰ, ਜਿਹੜੇ ਪਿੰਡ ਸੀ ਉਹ ਵੀ ਖਾਲੀ ਹੋ ਰਹੇ ਨੇ। ਇਸ ਸਾਈਡ ਤੇ ਥੋੜ੍ਹੀ ਜਿਹੀ ਨੋਰਮਲ ਹੈ। ਜੇ ਇਵੇਂ ਹਾਲਾਤ ਰਹੇ ਤੇ ਸਾਨੂੰ ਵੀ ਇੱਥੋਂ ਸਾਰਿਆਂ ਨੂੰ ਸ਼ਿਫਟ ਕਰਨਾ ਪਊਗਾ।
ਕਿਉਂਕਿ ਲੋਕਾਂ ਦੇ ਵਿੱਚ ਵੀ ਸਹਿਮ ਹੈ, ਅੰਮ੍ਰਿਤਸਰ ਹੋਵੇ, ਹੁਣ ਨਾਲ ਲੱਗਦੇ ਪਿੰਡ ਤਰਨਤਾਰਨ ਹੈ, ਫਿਰੋਜ਼ਪੁਰ ਹੈ, ਪੱਟੀ ਹੈ, ਫਾਜ਼ਿਲਕਾ ਹੈ, ਅਬੋਹਰ ਹੈ, ਉਹ ਸਾਰੀ ਬੈਲਟ ਜਿਹੜੀ, ਹਾਲਾਂਕਿ ਤੁਹਾਨੂੰ ਲੱਗਦਾ ਵੀ ਉਹ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਕਿਸੇ ਤਰੀਕੇ ਦੇ ਨਾਲ ਪਾਕਿਸਤਾਨ ਵੱਲੋਂ ਜੇ ਸ਼ੁਰੂਆਤ ਹੁੰਦੀ ਹੈ?
ਜੀ। ਦੇਖੋ, ਜੋ ਲੜਾਈ ਲੱਗ ਜਾਏ ਨਾ ਜੀ, ਫਿਰ ਕੋਈ ਕਿਸੇ ਪਾਸੋਂ ਕਿਸੇ ਨੂੰ ਬਖਸ਼ਦਾ ਨਹੀਂ ਗਾ, ਹਰ ਹੀਲਾ ਵਸੀਲਾ ਆਪਦਾ ਵਰਤਦਾ। ਬਟ ਐਟ ਪ੍ਰੈਜ਼ੈਂਟ ਦੋਵਾਂ ਮੁਲਕਾਂ ਕੋਲ ਟੈਕਨੋਲੋਜੀ ਬਹੁਤ ਬਿਹਤਰੀਨ ਆ ਗਈਆਂ ਨੇ। ਹੁਣ ਲੜਾਈ ਉਹ ਵਾਲੀ ਘੱਟ ਹੋਊਗੀ ਕਿ ਹੱਥੋਂ ਪਾਈ ਹੋ ਰਹੇ ਨੇ ਜਾ ਕੇ ਜਾਂ ਬੇਨਟਸ ਨਾਲ ਲੜ ਰਹੇ ਨੇ। ਹੁਣ ਤੇ ਮਿਜ਼ਾਈਲਸ ਆ ਗਈਆਂ ਨੇ, ਆਰਟੀ ਗਨਸ ਐਡੀ ਦੂਰ ਰੇਂਜ ਵਾਲੀਆਂ ਆ ਗਈਆਂ ਨੇ, ਉਹ ਜ਼ਿਆਦਾ ਫਾਇਰ ਹੋਣਗੀਆਂ, ਮਿਜ਼ਾਈਲ ਜ਼ਿਆਦਾ ਚੱਲਣਗੀਆਂ, ਡਰੋਨਸ ਵੀ ਚੱਲ ਸਕਦੇ ਨੇ। ਇਹੋ ਜਿਹਾ ਮੇਰੇ ਕੋਲ ਮਾਹੌਲ ਨਹੀਂ ਬਣੂਗਾ ਕਿ ਜਾ ਕੇ ਹੈਂਡ ਟੂ ਹੈਂਡ ਫਾਈਟ ਹੋਵੇ।
ਜਿਸ ਤਰੀਕੇ ਦੇ ਨਾਲ ਕਹਿੰਦੇ ਵੀ ਜੰਗ ਲਫ਼ਜ਼ ਤਾਂ ਦੋ ਕੁ ਲਫ਼ਜ਼ਾਂ ਦਾ, ਦੋ ਕੁ ਅੱਖਰਾਂ ਦਾ ਹੈ, ਪਰ ਕਹਿੰਦੇ ਵੀ ਢਾਈ ਕੁ ਪੀੜ੍ਹੀਆਂ ਖਰਾਬ ਕਰ ਦਿੰਦੀ ਹੈ ਜੰਗ ਜਿਹੜੀ ਹੈ।
ਘਰਾਂ ਦੇ ਘਰ ਖਤਮ ਹੋ ਜਾਂਦੇ, ਪਿੰਡਾਂ ਦੇ ਪਿੰਡ ਖਤਮ ਹੋ ਜਾਂਦੇ ਨੇ। ਸਾਡੇ ਜੱਟ ਜ਼ਿਮੀਂਦਾਰਾਂ ਦਾ ਤਾਂ ਇਹ ਹੈ ਜੀ ਕਿ ਇੱਕ ਵਾਰੀ ਫਸਲ ਖਰਾਬ ਹੋ ਜਾਏ, ਦਸ ਸਾਲ ਹੋਸ਼ ਨਹੀਂ ਆਉਂਦੇਗੇ। ਤੇ ਜਦੋਂ ਤੁਹਾਡੀ ਫਸਲ ਵੀ ਖਰਾਬ ਹੋ ਜਾਣੀ ਹੈ ਤੇ ਤੁਹਾਡੇ ਘਰ ਦੇ ਜੀਅ ਵੀ ਗੁਜ਼ਰ ਜਾਣੇ, ਤੇ ਫਿਰ ਬਹੁਤ ਨੁਕਸਾਨ।
ਔਰ ਜਿਨ੍ਹਾਂ ਦੀ ਹੁਣ ਜਿਵੇਂ ਤਾਰਕੰਡਾ ਪਾਰ ਜ਼ਮੀਨ ਹੈ, ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਕੁਝ ਦਿਨ ਪਹਿਲਾਂ ਵੀ ਤੁਸੀਂ ਇੱਕ ਦੋ ਦਿਨ 'ਚ ਆਪਣੀ ਫਸਲ ਸਾਂਭ ਲਓ, ਔਰ ਕਈਆਂ ਨੂੰ ਕਹਿੰਦੇ ਵੀ ਤੂੜੀ ਤੱਕ ਬਣਾਉਣ ਨਹੀਂ ਦਿੱਤੀ, ਫਸਲ ਹੀ ਕੇਵਲ ਵੱਢੀ ਗਈ ਹੈ।
ਜੀ।
ਔਰ ਬਾਅਦ ਦੇ ਵਿੱਚ ਉਹਨਾਂ ਦਾ ਹੁਣ ਕੀ ਕਿਸ ਤਰੀਕੇ ਦੇ ਨਾਲ ਨਿਬੜ ਰਿਹਾ ਸਾਰਾ ਕੁਝ?
ਨਿਬੜਨਾ ਤਾਂ ਗਵਰਨਮੈਂਟ ਨੇ ਨਿਬੇੜਨਾ ਜੀ, ਕੀ ਉਹਨਾਂ ਨੂੰ ਕੰਪਨਸੇਸ਼ਨ ਦੇਣਗੇ। ਨੁਕਸਾਨ ਜਿੰਨਾ ਹੋਣਾ ਓਨਾ ਗਵਰਨਮੈਂਟ ਨੇ ਦੇਣਾ ਤਾਂ ਹੈ ਨਹੀਂ। ਜਿਹੜਾ ਉਹਨਾਂ ਦਾ ਟਰਾਂਸਪੋਰਟੇਸ਼ਨ ਦਾ ਕਾਰੋਬਾਰ ਉੱਜੜ ਜਾਣਾ ਇੱਕ ਵਾਰੀ, ਬਾਅਦ ਦੇ ਵਿੱਚ ਲੋਕੀ ਆ ਕੇ ਉਹਨਾਂ ਸਮਾਨ ਚੱਕ ਕੇ ਲੈ ਜਾਂਦੇ, ਕੱਢ ਕੇ ਲੈ ਜਾਂਦੇ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਊਗਾ, ਜਿਹੜਾ ਕਿ ਗਵਰਨਮੈਂਟ ਨੂੰ ਪੂਰਾ ਕਰਨਾ ਚਾਹੀਦਾ।
ਬੀਇੰਗ ਆਰਮੀ ਪਰਸਨ, ਜਿਵੇਂ ਪਹਿਲਾਂ ਲੜਾਈਆਂ ਸੀਗੀਆਂ ਜਾਂ ਹੁਣ ਦੀ ਲੜਾਈ ਹੈ, ਕਿੰਨੀ ਕੁ ਤਬਦੀਲੀ ਆਈ ਹੈ ਜਾਂ ਕਿੰਨੀ ਕੁ ਟੈਕਨੋਲੋਜੀ ਜਿਹੜੀ ਹੈ ਉਹ ਚੇਂਜ ਆਈ ਹੈ ਫੌਜ ਦੀ ਖਾਸ ਕਰਕੇ?
ਬਹੁਤ ਡਿਫਰੈਂਸ ਆ ਗਿਆ ਜੀ, ਹੁਣ ਤੇ ਬਹੁਤ ਐਡਵਾਂਸ ਹੋ ਗਈ ਹੈ ਹਰ ਚੀਜ਼ ਹੀ। ਤੁਸੀਂ ਯੂਕਰੇਨ ਦੇ ਵਿੱਚ ਦੇਖਿਆ ਹੋਣਾ, ਹੁਣ ਤਾਂ ਲੜਾਈ ਡਰੋਨਸ ਦੀ ਰਹਿ ਗਈ ਹੈ, ਹੈਂਡ ਟੂ ਹੈਂਡ ਫਾਈਟ ਤੇ ਬਹੁਤ ਘੱਟ ਹੁੰਦੀ ਹੈ। ਮੈਨੂੰ ਯਾਦ ਆ ਜਦੋਂ ਆਈ ਵਾਸ ਸਰਵਿੰਗ, ਟੈਂਕ ਦੇ ਉੱਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਨਾ ਹੁੰਦਾ ਸੀਗਾ, ਸਾਨੂੰ ਟੈਂਕ ਦੇ ਵਿੱਚੋਂ ਬਾਹਰ ਨਿਕਲ ਕੇ ਪਹਿਲਾਂ ਮੈਪ ਰੀਡਿੰਗ ਕਰਕੇ ਪੁਆਇੰਟ ਲੱਭਣੇ ਪੈਂਦੇ ਸੀ, ਫਿਰ ਡਿਗਰੀਆਂ ਵਗੈਰਾ ਦੇਖ ਕੇ, ਡਿਸਟੈਂਸ ਵੇਖ ਕੇ, ਫਿਰ ਉਹ ਅੱਗੇ ਕੋਈ ਪੁਆਇੰਟ ਦੇਖ ਕੇ ਉਸ ਡਾਇਰੈਕਸ਼ਨ 'ਚ ਮੂਵ ਕਰਨਾ ਪੈਂਦਾ ਸੀ ਜਾਂ ਕੰਪਸ ਦੇ ਨਾਲ ਮੂਵ ਕਰਨਾ ਪੈਂਦਾ ਸੀ। ਅੱਜ ਕੱਲ੍ਹ ਜੀ ਜੀ ਪੀ ਐਸ ਸਿਸਟਮ ਆਏ ਨੇ, ਤੁਸੀਂ ਫੀਡ ਕਰੋ, ਐਕੂਰੇਟ ਤੁਸੀਂ ਉੱਥੇ ਪਹੁੰਚ ਜਾਂਦੇ ਹੋ।
ਔਰ ਦੂਸਰੇ ਪਾਸੇ ਜਿਵੇਂ ਪ੍ਰਸ਼ਾਸਨ ਹੁਣ ਮੌਕ ਡਰਿਲ ਕਰ ਰਿਹਾ ਹੈ ਔਰ ਬਲੈਕ ਆਊਟ ਹੋ ਰਿਹਾ, ਰਾਤੀ ਫਿਰੋਜ਼ਪੁਰ 'ਚ ਚਾਰ ਵਾਰ ਹੋਇਆ, ਅੰਮ੍ਰਿਤਸਰ ਦੇ ਵਿੱਚ ਤਾਂ ਰਾਤ ਕਾਫੀ ਵਾਰ ਹੋਇਆ, ਸਾਰੇ ਜ਼ਿਲ੍ਹਿਆਂ 'ਚ ਆਲਮੋਸਟ ਕੇਂਦਰ ਨੇ ਕਹਿਤਾ ਵੀ ਤੁਸੀਂ ਮੌਕ ਡਰਿਲ ਕਰੋ, ਬਲੈਕ ਆਊਟ ਕਰੋ।
ਜੀ।
ਕਿੰਨਾ ਕੁ ਫਾਇਦਾ ਉਸ ਚੀਜ਼ ਦਾ ਹੋ ਸਕਦਾ ਹੈ ਜੇਕਰ ਜੰਗ ਲੱਗਦੀ ਹੈ ਜਾਂ ਸਿਰਫ ਇੱਕ ਕਾਗਜ਼ੀ ਕਾਰਵਾਈ ਲੱਗਦੀ ਹੈ?
ਨਹੀਂ, ਕਾਗਜ਼ੀ ਕਾਰਵਾਈ ਬਿਲਕੁਲ ਤੇ ਨਹੀਂ ਹੈ। ਲੋਕਾਂ ਨੂੰ ਅਲਰਟ ਤੇ ਰਹਿਣਾ ਚਾਹੀਦਾ, ਜਿਹੜੀਆਂ ਡਰਿਲਸ ਉਹਨਾਂ ਨੂੰ ਫੋਲੋ ਕਰਨੀਆਂ ਚਾਹੀਦੀਆਂ ਕਰਨੀਆਂ ਚਾਹੀਦੀਆਂ। ਜਿਵੇਂ ਲਾਈਟਸ ਆਊਟ ਦਾ ਹੈ, ਲਾਈਟਸ ਆਊਟ ਦਾ ਤਾਂ ਇਹ ਹੈ ਕਿ ਮੇਨ ਸਵਿਚ ਤੇ ਆਪਾਂ ਬੰਦ ਕਰ ਦਈਦਾ, ਲੇਕਿਨ ਹਰ ਇੱਕ ਦੇ ਘਰ ਇਨਵਰਟਰ ਹੈ, ਲਾਈਟਸ ਜਗ ਪੈਂਦੀਆਂ। ਪਿੰਡਾਂ ਵਿੱਚ ਇੰਨੀਆਂ ਸੋਲਰ ਲਾਈਟਸ ਲੱਗੀਆਂ ਜਿਹਨਾਂ ਨਾਲ ਆਪੇ ਜਗ ਪੈਣਾ। ਜਾਂ ਤਾਂ ਸਾਰਿਆਂ ਤੁਸੀਂ ਬੰਦ ਕਰੋ, ਉਹਨੂੰ ਕੱਟ ਆਫ ਕਰੋ, ਫਿਰ ਤੇ ਕਾਮਯਾਬ ਹੋ ਸਕਦਾ। ਅਦਰਵਾਈਜ਼ ਜਿਹੜੀਆਂ ਡਰਿਲਸ ਹੈ, ਇਹ ਜ਼ਰੂਰੀ ਹੈ ਕਿ ਲੋਕਾਂ ਨੂੰ ਸਮਝਾਉਣਾ ਕਿ ਜੇ ਇਹੋ ਜਿਹਾ ਕੋਈ ਅਟੈਕ ਹੁੰਦਾ ਹੈ, ਤੁਹਾਨੂੰ ਕੀ ਕਰਨਾ ਚਾਹੀਦਾ, ਕਿਸ ਜਗ੍ਹਾ ਤੇ ਤੁਹਾਨੂੰ ਮੂਵ ਕਰਨਾ ਚਾਹੀਦਾ, ਕਿੱਥੇ ਤੁਹਾਨੂੰ ਬੰਕਰ ਬਣਾਉਣਾ ਚਾਹੀਦਾ ਜਾਂ ਟ੍ਰੈਂਚ ਬਣਾਉਣਾ ਚਾਹੀਦਾ, ਆਰਮੀ ਦਾ ਮੂਵ ਹੋਣਾ ਤੇ ਤੁਸੀਂ ਕਿਹੜੀ ਰੋਡ ਫੋਲੋ ਕਰਨੀ, ਕਿਹੜੀ ਨਹੀਂ ਕਰਨੀ। ਇਹ ਗਵਰਨਮੈਂਟ ਦੱਸਣਗੀਆਂ ਕਿ ਆਹ ਵਾਲਾ route is only for army, ਕਿ ਉਹਨਾਂ ਦੇ ਮੂਵਮੈਂਟ ਦੇ ਵਿੱਚ ਕੋਈ ਆਬਸਟਰਕਸ਼ਨ ਨਾ ਆਵੇ। ਇਹ ਪ੍ਰਾਈਵੇਟ ਜੇ ਬੰਦੇ ਮੂਵ ਕਰਨੇ ਆ, ਸਮਾਨ ਲੈ ਕੇ ਜਾਣਾ ਹੈ, ਉਹਨਾਂ ਲਈ ਡਿਫਰੈਂਟ ਰੂਟ ਹੋਵੇ। These drills are for that only, ਕਿ ਬੰਦੇ ਪ੍ਰਿਪੇਅਰ ਰਹਿਣ, ਇਹ ਨਾ ਹੋਵੇ ਉਦੋਂ ਪੈਨਿਕ ਕ੍ਰੀਏਟ ਹੋਵੇ ਕਿ ਸਾਡੇ ਘਰੇ ਰਾਸ਼ਨ ਹੈ ਨਹੀਂ ਗਾ, ਆਟਾ ਹੈ ਨਹੀਂ, ਦਾਲ ਹੈ ਨਹੀਂ, ਪਾਣੀ ਹੈ ਨਹੀਂ। So that they are prepared ਕਿ ਕੋਈ ਇਹੋ ਜਿਹਾ ਮਾਹੌਲ ਬਣਦਾ ਤੇ ਵੀ ਆਰ ਸੈਲਫ ਸਫੀਸ਼ੀਐਂਟ।
ਤੇ ਬਲੈਕ ਆਊਟ ਦਾ ਥੋੜਾ ਦੱਸ ਦਿਓ, ਬਲੈਕ ਆਊਟ ਜੇਕਰ ਹੁੰਦਾ ਤੇ ਉਸ ਚੀਜ਼ ਨੂੰ ਲੈ ਕੇ ਬਚਿਆ ਜਾ ਸਕਦਾ ਵੀ ਜੇਕਰ ਬਲੈਕ ਆਊਟ ਹੋਇਆ ਤੇ ਕੋਈ ਮਿਜ਼ਾਈਲ ਨਹੀਂ ਡਿੱਗੂਗੀ, ਸ਼ੋਰ ਚੀਜ਼ ਹੋ ਜਾਂਦੀ?
ਨਹੀਂ, ਮਿਜ਼ਾਈਲ ਦਾ ਤਾਂ ਇਹ ਹੈ ਕਿ ਤੁਸੀਂ ਉਹਨੂੰ ਜੋ ਚਲਾਉਣੀ ਹੈ, ਪਾਰਟਿਕੂਲਰ ਟਾਰਗੇਟ ਲਈ ਚਲਾਉਣੀ ਹੈ, ਪਿਨ ਪੁਆਇੰਟ ਉੱਥੇ ਜਾ ਕੇ ਹਿੱਟ ਕਰੂਗੀ। ਇਹ ਬਲੈਕ ਆਊਟ ਮੋਸਟਲੀ ਹੁੰਦਾ ਤੁਹਾਡੇ ਏਅਰਕ੍ਰਾਫਟਸ ਲਈ। ਜੋ ਏਅਰਕ੍ਰਾਫਟ ਜਾਂਦੇ, ਇਹਨਾਂ ਨੂੰ ਸਪੈਸੀਫਿਕ ਟਾਰਗੇਟ ਦਿੱਤੇ ਜਾਂਦਾ, ਉੱਥੇ ਆ ਕੇ ਬੰਬਾਰਡਮੈਂਟ ਕਰਦੇ ਨੇ। ਵਾਈਲ ਕਮਿੰਗ ਬੈਕ ਇਹਨਾਂ ਕੋਲ ਫਾਲਤੂ ਐਮੂਨੀਸ਼ਨ ਹੁੰਦਾ, ਜਿੱਥੇ ਲਾਈਟ ਵੇਖੀ ਉੱਥੇ ਨਾ ਕੀ ਗੋਲੀਆਂ ਮਾਰਨੀਆਂ ਸ਼ੁਰੂ ਕਰਦੇ ਜਾਂ ਬੰਬ ਸੁੱਟ ਦਿੰਦੇ ਨੇ। ਫॉर that.
ਕੇਂਦਰ ਸਰਕਾਰ ਔਰ ਭਾਰਤੀ ਫੌਜ ਨੇ ਨੌ ਪੁਆਇੰਟ ਜਿਹੜੇ ਟਾਰਗੇਟ ਕੀਤੇ, ਉਹ ਹਿੱਟ ਕੀਤੇ ਬਾਅਦ ਦੇ ਵਿੱਚ ਪਰਸੋਂ ਔਰ ਕੱਲ੍ਹ ਦੀ ਦਰਮਿਆਨੀ ਰਾਤ ਨੂੰ।
ਜੀ।
ਔਰ ਉਸ ਤੋਂ ਬਾਅਦ ਪੰਜਾਬ ਦੇ ਲਈ ਜਾਂ ਕਹਿ ਲਈਏ ਵੀ ਪਾਕਿਸਤਾਨ ਵੱਲੋਂ ਤੁਹਾਨੂੰ ਲੱਗਦਾ ਵੀ ਜਿਹੜੇ ਉਹ ਟਾਰਗੇਟ ਕਰ ਲਏ, ਉਹ ਕਹਿੰਦਾ ਵੀ ਸਾਡੇ ਤੇ ਹਮਲਾ ਕੀਤਾ। ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਕੋਲ ਸੌਫਟ ਟਾਰਗੇਟ ਕੀ ਹੈ? ਕਿਉਂਕਿ ਜਿਹੜੇ ਉਹਨਾਂ ਨੇ ਅਟੈਕ ਕੀਤੇ ਉਸ ਦੇ ਵਿੱਚ ਸਾਰੇ ਜ਼ਿਲ੍ਹੇ ਆ ਗਏ, ਫਿਰੋਜ਼ਪੁਰ ਆ ਗਿਆ, ਰਾਜਸਥਾਨ ਦਾ ਬਾਰਡਰ ਆ ਗਿਆ, ਅਬੋਹਰ ਆ ਗਿਆ, ਜੰਮੂ ਆ ਗਿਆ, ਅੰਮ੍ਰਿਤਸਰ ਆ ਗਿਆ, ਲਾਹੌਰ ਦੇ ਨਾਲ ਲੱਗਦਾ, ਇਸ ਤਰ੍ਹਾਂ ਬਾਕੀ ਸਾਰੇ ਜ਼ਿਲ੍ਹੇ ਨੇ। ਉਹ ਕਿਸ ਤੇ ਸੌਫਟ ਟਾਰਗੇਟ ਕਰ ਸਕਦਾ ਤੁਹਾਨੂੰ ਲੱਗਦਾ?
ਭਾਜੀ, ਇਵੇਂ ਹੁੰਦਾ ਕਿ ਸੌਫਟ ਟਾਰਗੇਟ ਤੇ ਉਹੀ ਦੱਸ ਸਕਦੇ ਕਿ ਅਸੀਂ ਕਿਸ ਕਿਹੜੇ ਟਾਰਗੇਟ ਹਿੱਟ ਕਰਨੇ ਨੇ। ਇਵੇਂ ਪਿੰਡਾਂ 'ਚ, ਸ਼ਹਿਰਾਂ 'ਚ ਉਹਨੇ ਬੰਬ ਤੇ ਸੁੱਟਣੇ ਨਹੀਂ ਗੇ। ਸਪੈਸੀਫਿਕ ਜਗ੍ਹਾ ਹੁੰਦੀਆਂ, ਐਮੂਨੀਸ਼ਨ ਡੰਪ ਹੋ ਗਏ, ਉਹਨਾਂ ਦੀ ਕੰਟੋਨਮੈਂਟ ਏਰੀਆ ਹੋ ਗਏ, ਜਿੱਥੇ ਉਹਨਾਂ ਦਾ ਕੋਈ ਡਿਪੋ ਹੈ, ਇਹੋ ਜਗ੍ਹਾ ਅਗਲੇ ਹਿੱਟ ਕਰਨਗੇ। ਸ਼ਹਿਰਾਂ 'ਚ ਕਰਨ ਦਾ ਤਾਂ ਮਤਲਬ ਕੋਈ ਨਹੀਂ ਹੈ। ਸੌਫਟ ਟਾਰਗੇਟ ਆਪਾਂ ਉਹਨੇ ਚੂਜ਼ ਕਰਨਾ ਕਿ ਸੌਫਟ ਟਾਰਗੇਟ, ਉਹਨਾਂ ਨੇ ਪਾਰਟਿਕੂਲਰ ਟਾਰਗੇਟ ਚੂਜ਼ ਕਰਨਾ ਕਿ ਇੱਥੇ ਅਸੀਂ ਹਿੱਟ ਕਰਨਾ।
ਮੇਰਾ ਆਖਰੀ ਸਵਾਲ ਹੈ, ਬੀਇੰਗ ਆਮ ਆਰਮੀ ਪਰਸਨ, ਉਹਨਾਂ ਲੋਕਾਂ ਨੂੰ, ਆਮ ਪਬਲਿਕ ਨੂੰ ਕੀ ਅਪੀਲ ਕਰਦੇ ਹੋ ਜਾਂ ਕਿਸ ਤਰੀਕੇ ਨਾਲ ਉਹਨਾਂ ਨੂੰ ਅਵੇਅਰ ਜਾਂ ਜਾਗਰੂਕ ਕਰਦੇ ਹੋ?
ਨਹੀਂ, ਪਬਲਿਕ ਨੂੰ ਮੈਂ ਆਖੂੰਗਾ, ਜਿਹੜੀ ਗਵਰਨਮੈਂਟ ਇੰਸਟਰਕਸ਼ਨਸ ਦੇ ਰਹੀ ਹੈ, ਉਹਨੂੰ ਫੋਲੋ ਕਰੋ। ਆਪਣਾ ਇਸ ਘੜੀ ਦੇ ਵਿੱਚ ਗਵਰਨਮੈਂਟ ਦਾ ਸਾਥ ਦੇਣਾ ਆਪਣਾ ਫਰਜ਼ ਬਣਦਾ ਤੇ ਦੁਸ਼ਮਣ ਦਾ ਜੋ ਕੁਝ ਉਹਨੇ ਆਪਣੇ ਨਾਲ ਕੀਤਾ, ਉਦੋਂ ਕਈ ਗੁਣਾ ਜ਼ਿਆਦਾ ਆਪਣੀ ਫੌਜ ਦਾ ਉਹਦਾ ਅਟੈਕ ਕਰਨਾ ਹੱਕ ਬਣਦਾ ਤੇ ਆਪਾਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਅ, ਜਿਸ ਤਰੀਕੇ ਦੇ ਨਾਲ ਮਿਸਟਰ ਭੁੱਲਰ ਦੱਸ ਰਹੇ ਸੀਗੇ ਔਰ ਚੰਗੇ ਅਹੁਦੇ ਤੋਂ ਰਿਟਾਇਰਮੈਂਟ ਕੀਤੀ ਹੈ, ਪਰ ਜੇਕਰ ਜਿਹੜਾ ਐਕਸਪੀਰੀਅੰਸ ਹੈ, ਜਿਹੜਾ ਤਜਰਬਾ ਹੈ ਭਾਰਤੀ ਫੌਜ ਨੂੰ ਲੈ ਕੇ ਜਾਂ ਲੋਕਾਂ ਦੇ ਵਿੱਚ ਸਰਵਿੰਗ ਨੂੰ ਲੈ ਕੇ, ਕਿਵੇਂ ਇਹ ਸਾਰੀਆਂ ਚੀਜ਼ਾਂ ਨੂੰ ਅ, ਬਚਿਆ ਜਾ ਸਕਦਾ ਇਹਨਾਂ ਤੋਂ ਜੇਕਰ ਜੰਗ ਲੱਗਦੀ ਹੈ? ਹਾਲਾਂਕਿ ਅਜੇ ਅਜਿਹੀ ਅ, ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਕਿ ਤੁਸੀਂ ਅਵੇਅਰ ਰਹੋ, ਅਲਰਟ ਰਹੋ, ਜੋ ਇੰਸਟਰਕਸ਼ਨਸ, ਜੋ ਹਦਾਇਤਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਂਦੀਆਂ, ਉਹਨਾਂ ਦਾ ਪਾਲਣ ਕੀਤਾ ਜਾਣਾ ਚਾਹੀਦਾ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਫਿਰੋਜ਼ਪੁਰ।